ਰਾਮ ਨਾਮ ਮਨ ਤਨ ਆਧਾਰਾ, ਜੋ ਸਿਮਰੈ ਤਿਸ ਕਾ ਨਿਸਤਾਰਾ। ਰਹਾਉ। ਉਸ ਪਰਮਾਤਮਾ ਦਾ ਨਾਮ ਹੀ, ਵਾਹਿਗੁਰੂ ਦਾ ਨਾਮ ਨੂੰ ਹੀ ਆਪਣੇ ਮਨ ਦੇ ਵਿੱਚ ਅਤੇ ਤਨ ਦੇ ਵਿੱਚ, ਅਰਥਾਤ ਆਪਣੀ ਸਾਰੀ ਜ਼ਿੰਦਗੀ ਦਾ ਆਸਰਾ ਬਣਾ। ਸਿਰਫ ਉਸ ਵਾਹਿਗੁਰੂ ਦੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾ। ਜੋ ਸਿਮਰੈ ਤਿਸ ਕਾ ਨਿਸਤਾਰਾ। ਜੋ ਵੀ ਉਸ ਵਾਹਿਗੁਰੂ ਨੂੰ ਸਿਮਰਦਾ ਹੈ, ਸਿਮਰਨਾ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਉਸ ਨੂੰ ਹਰ ਵਕਤ ਯਾਦ ਰੱਖਣਾ, ਉਸ ਦੀ ਯਾਦ ਦੇ ਵਿੱਚ ਸਮੋਏ ਰਹਿਣਾ, ਇਹ ਹੈ ਉਸ ਵਾਹਿਗੁਰੂ ਨੂੰ ਸਿਮਰਨਾ। ਅੱਠੇ ਪਹਿਰ ਹੀ ਉਸ ਵਾਹਿਗੁਰੂ ਨੂੰ ਯਾਦ ਰੱਖਣਾ। ਜੋ ਸਿਮਰੈ ਤਿਸ ਕਾ ਨਿਸਤਾਰਾ, ਜਿਹੜਾ ਵੀ ਉਸ ਵਾਹਿਗੁਰੂ ਨੂੰ ਸਿਮਰਦਾ ਹੈ, ਉਸ ਦਾ ਨਿਸਤਾਰਾ ਹੋ ਜਾਂਦਾ ਹੈ, ਅਰਥਾਤ ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਉਹ ਸੰਸਾਰ ਸਮੁੰਦਰ ਜਿਸ ਦੇ ਵਿੱਚ ਕਿ ਭਗਤ ਨਾਮਦੇਵ ਜੀ ਕਹਿੰਦੇ ਹਨ ਕਿ ਲੋਭ ਦੀਆਂ ਲਹਿਰਾਂ ਚੱਲ ਰਹੀਆਂ ਹਨ। ਲੋਭ ਲਹਿਰ ਅਤ ਨੀਝਰ ਬਾਜੈ, ਕਾਇਆ ਡੂਬੈ ਕੇਸਵਾ। ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ। ਅਨਲ ਬੇੜਾ ਹਉ ਖੇਵ ਨਾ ਸਾਕੂੰ, ਤੇਰਾ ਪਾਰ ਨ ਪਾਇਆ ਬੀਠਲਾ। ਇਹੋ ਜਿਹਾ ਸੰਸਾਰ ਸਮੁੰਦਰ ਜਿਸ ਦੇ ਵਿੱਚੋਂ ਪਾਰ ਲੰਘਣਾ ਔਖਾ ਹੈ, ਕਿਉਂਕਿ ਇਸ ਦੇ ਵਿੱਚ ਲੋਭ ਦੀਆਂ ਲਹਿਰਾਂ ਚੱਲ ਰਹੀਆਂ ਹਨ, ਇਸ ਦੇ ਵਿੱਚ ਵਿਕਾਰ ਦੀਆਂ ਲਹਿਰਾਂ ਚੱਲ ਰਹੀਆਂ ਹਨ, ਇਸ ਕਰਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਣਾ ਔਖਾ ਹੈ। ਪਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜੋ ਸਿਮਰੈ ਤਿਸ ਕਾ ਨਿਸਤਾਰਾ। ਜਿਹੜਾ ਵੀ ਉਸ ਵਾਹਿਗੁਰੂ ਨੂੰ ਸਿਮਰਦਾ ਹੈ, ਉਹ ਫਿਰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਰਹਾਉ। ਮਿਥਿਆ ਵਸਤ ਸਤ ਕਰ ਮਾਨੀ, ਹਿਤ ਲਾਇਓ ਸਠ ਮੂੜ ਅਗਿਆਨੀ। ਹੇ ਸਠ, ਹੇ ਮਹਾਮੂਰਖ, ਹੇ ਮੂੜ, ਹੇ ਅਗਿਆਨੀ, ਤੂੰ ਮਿਥਿਆ ਵਸਤ ਦੇ ਨਾਲ ਆਪਣਾ ਹਿੱਤ ਲਾਇਆ ਹੋਇਆ, ਮਿਥਿਆ ਨਾਸ਼ਵੰਤ, ਜਿਸ ਨੇ ਸਦਾ ਲਈ ਨਹੀਂ ਰਹਿਣਾ। ਤੂੰ ਮਿਥਿਆ ਵਸਤੂ ਦੇ ਨਾਲ, ਨਾਸ਼ਵੰਤ ਵਸਤੂ ਦੇ ਨਾਲ ਆਪਣਾ ਹਿੱਤ ਲਾਇਆ ਹੋਇਆ, ਆਪਣਾ ਪਿਆਰ ਲਾਇਆ ਹੋਇਆ ਅਤੇ ਇਸ ਮਿਥਿਆ ਵਸਤੂ ਨੂੰ ਸੱਤ ਕਰਕੇ ਮੰਨਦਾ ਹੈ ਕਿ ਇਹ ਸਦਾ ਰਹਿਣ ਵਾਲੀ ਹੈ। ਪਰ ਕੋਈ ਵੀ ਵਸਤੂ ਉਸ ਪਰਮਾਤਮਾ ਤੋਂ ਬਿਨਾਂ ਸੱਤ ਨਹੀਂ ਹੈ। ਇੱਕ ਉਹ ਵਾਹਿਗੁਰੂ ਹੀ ਸੱਤ ਹੈ ਜਿਸ ਨੇ ਕਿ ਸਦਾ ਲਈ ਰਹਿਣਾ ਹੈ, ਉਹੀ ਅਵਿਨਾਸ਼ੀ ਹੈ, ਹੋਰ ਸਭ ਕੁਛ ਹੀ ਮਿਥਿਆ ਹੈ। ਪਰ ਹੇ ਮੂਰਖ, ਹੇ ਅਗਿਆਨੀ, ਤੂੰ ਇਹੋ ਜਿਹੀ ਮਿਥਿਆ ਵਸਤੂ ਦੇ ਨਾਲ ਆਪਣਾ ਹਿੱਤ ਲਾਇਆ ਹੋਇਆ ਹੈ ਅਤੇ ਇਸ ਮਿਥਿਆ ਵਸਤੂ ਨੂੰ ਹੀ ਸੱਤ ਕਰਕੇ ਮੰਨਦਾ ਹੈ। ਕਾਮ ਕ੍ਰੋਧ ਲੋਭ ਮਦ ਮਾਤਾ, ਕੌਡੀ ਬਦਲੈ ਜਨਮ ਗਵਾਤਾ। ਤੂੰ ਕਾਮ, ਕ੍ਰੋਧ, ਲੋਭ ਦੇ ਨਸ਼ੇ ਦੇ ਵਿੱਚ, ਮਦ ਨਸ਼ਾ, ਮਾਤਾ ਵਿੱਚ ਰੁੱਝਿਆ ਹੋਇਆ ਹੈ, ਮਸਤ ਹੋਇਆ ਹੋਇਆ ਹੈ। ਕਾਮ ਕ੍ਰੋਧ ਲੋਭ ਮਦ ਮਾਤਾ, ਕੌਡੀ ਬਦਲੈ ਜਨਮ ਗਵਾਤਾ। ਕਾਮ, ਕ੍ਰੋਧ, ਲੋਭ ਦੇ ਨਸ਼ੇ ਵਿੱਚ ਮਸਤ ਹੋ ਕੇ ਇਹ ਮਾਇਆ ਰੂਪ ਜੋ ਕੌਡੀ ਹੈ, ਇਸ ਦੇ ਬਦਲੇ ਤੂੰ ਆਪਣਾ ਇਹ ਜੋ ਤੈਨੂੰ ਅਮੋਲਕ ਜਨਮ ਮਿਲਿਆ ਉਸ ਵਾਹਿਗੁਰੂ ਕੋਲੋਂ, ਉਸ ਨੂੰ ਤੂੰ ਗਵਾ ਰਿਹਾ ਹੈ। ਇਹ ਅਮੋਲਕ ਜਨਮ ਜੋ ਮਿਲਿਆ ਹੈ ਉਸ ਵਾਹਿਗੁਰੂ ਕੋਲੋਂ, ਪਤਾ ਨਹੀਂ ਕਿਤਨੀਆਂ ਹੀ ਜੂਨਾਂ ਦੇ ਵਿੱਚੋਂ ਬਾਅਦ ਲੰਘਣ ਦੇ ਵਿੱਚ ਮਿਲਦਾ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਕਈ ਹੀ ਜੂਨਾਂ ਦੇ ਵਿੱਚੋਂ ਲੰਘ ਕੇ ਇਹ ਚਿਰੰਕਾਲ ਪਿੱਛੋਂ ਬੜੀ ਦੇਰ ਵੱਲੋਂ ਤੈਨੂੰ ਇਹ ਜਨਮ ਮਿਲਿਆ, ਪਰ ਇਹ ਜਨਮ ਤੂੰ ਕੌਡੀ ਦੇ ਬਦਲੇ ਮਾਇਆ ਦੇ ਮਗਰ ਲੱਗ ਕੇ ਆਪਣਾ ਇਹ ਜਨਮ ਖਰਾਬ ਕਰ ਰਿਹਾ ਹੈ। ਇਹ ਹੀਰੇ ਜੈਸਾ ਜਨਮ ਜੋ ਉਸ ਵਾਹਿਗੁਰੂ ਦਾ ਤੈਨੂੰ ਮਿਲਿਆ, ਉਸ ਨੂੰ ਰਾਤ ਨੂੰ ਸੌਂ ਕੇ ਦਿਨ ਨੂੰ ਕੰਮ ਕਾਰਾਂ ਦੇ ਵਿੱਚ ਲੱਗ ਕੇ ਖੱਜਲ ਖੁਆਰ ਹੋ ਕੇ ਉਹਨਾਂ ਦੇ ਵਿੱਚ ਹੀ ਗੁਜ਼ਾਰ ਰਿਹਾ ਹੈ, ਇਸ ਕੌਡੀ ਦੇ ਬਦਲੇ ਹੀ ਗੁਜ਼ਾਰ ਰਿਹਾ ਹੈ, ਜਿਸ ਨੂੰ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿੰਦੇ ਹਨ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਮੂੜੇ ਫਿਰ ਪਾਛੈ ਪਛੁਤਾਏ ਰੇ, ਨਾਮ ਨਾ ਜਾਣਿਆ ਰਾਮ ਕਾ, ਨਾਮ ਨਾ ਜਾਣਿਆ ਰਾਮ ਕਾ। ਉਸ ਪਰਮਾਤਮਾ ਦੇ ਨਾਮ ਦੇ ਨਾਲ ਨਹੀਂ ਜੁੜਿਆ ਜਿਸ ਨੇ ਕਿ ਇਸ ਦਾ ਸਾਥ ਦੇਣਾ ਹੈ, ਜੋ ਸਦਾ ਰਹਿਣ ਵਾਲਾ ਹੈ, ਪਰ ਮਾਇਆ ਦੇ ਮਗਰ ਲੱਗ ਕੇ ਆਪਣਾ ਇਹ ਹੀਰੇ ਵਰਗਾ ਜੋ ਜਨਮ ਹੈ ਉਸ ਨੂੰ ਗਵਾ ਰਿਹਾ ਹੈ। ਇਸ ਕਰਕੇ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ, ਕੌਡੀ ਬਦਲੈ ਜਨਮ ਗਵਾਤਾ, ਆਪਣਾ ਛੋੜ ਪਰਾਇਆ ਰਾਤਾ। ਜੋ ਉਹ ਵਾਹਿਗੁਰੂ ਆਪਣਾ ਹੈ, ਜਿਸ ਨੇ ਸਦਾ ਹੀ ਸਾਥ ਦੇਣਾ ਹੈ, ਕਿਉਂਕਿ ਉਸ ਵਾਹਿਗੁਰੂ ਨੇ ਹੀ ਸਦਾ ਰਹਿਣਾ ਹੈ, ਉਹ ਹੀ ਸਾਥ ਦੇਣ ਵਾਲਾ ਹੈ। ਪਰ ਉਸ ਨੂੰ ਛੱਡ ਕੇ ਪਰਾਇਆ, ਇਹ ਮਾਇਆ ਜਿਸ ਨੇ ਪਰਾਈ ਹੋ ਜਾਣਾ ਹੈ। ਅੱਜ ਕਿਸੇ ਦੇ ਕੋਲ ਹੈ, ਪਰ ਕੱਲ੍ਹ ਨੂੰ ਕਿਸੇ ਦੇ ਕੋਲ ਇਸਨੇ ਚਲੇ ਜਾਣਾ ਹੈ। ਸਦਾ ਲਈ ਕਿ ਇੱਕ ਦੇ ਕੋਲ ਨਹੀਂ ਰਹਿੰਦੀ। ਮਰਨ ਤੋਂ ਬਾਅਦ ਤੇ ਜਾਣੀ ਹੀ ਜਾਣੀ ਹੈ ਕਿਸੇ ਕੋਲ, ਕਿਸੇ ਨੇ ਹੋਰ ਨੇ ਵਾਰਸ ਬਣ ਜਾਣਾ ਹੈ। ਪਰ ਜੀਂਦਿਆਂ ਜੀ ਵੀ ਇਹ ਮਾਇਆ ਛੱਡ ਕੇ ਚਲੀ ਜਾਂਦੀ ਹੈ। ਇਸ ਪਰਾਈ ਮਾਇਆ ਦੇ ਨਾਲ ਇਹ ਜੀਵ ਰਤਿਆ ਹੋਇਆ ਹੈ। ਆਪਣਾ ਛੋਡ, ਉਹ ਆਪਣਾ ਜੋ ਵਾਹਿਗੁਰੂ ਆਪਣਾ ਹੈ, ਜਿਸ ਨੇ ਸਾਥ ਦੇਣਾ ਹੈ। ਪਰਾਇ ਰਾਤਾ। ਮਾਇਆ ਮਦ ਮਨ ਤਨ ਸੰਗ ਜਾਤਾ। ਮਾਇਆ ਮਦ, ਮਦ ਨਸ਼ਾ, ਮਾਇਆ ਦੇ ਨਸ਼ੇ ਵਿੱਚ ਲੱਗ ਕੇ ਮਨ ਤਨ ਸੰਗ ਜਾਤਾ। ਇਹ ਮਨ ਦੇ ਨਾਲ ਉਹੀ ਕੰਮ ਕਰਦਾ ਹੈ ਜਿਸ ਦੇ ਨਾਲ ਕਿ ਇਹ ਸਰੀਰ ਨੂੰ ਸੁੱਖ ਮਿਲਣ। ਇਹ ਨਹੀਂ ਜਾਣਦਾ ਕਿ ਮਨ ਦੇ ਨਾਲ ਜੋ ਕੰਮ ਕੀਤੇ ਹੋਏ ਹਨ, ਇਹ ਸੁੱਖ ਦੇ ਕਾਰਨ ਜੋ ਕੰਮ ਕੀਤੇ ਹੋਏ ਹਨ, ਇਹ ਸੁੱਖਾਂ ਨੇ ਸਾਥ ਨਹੀਂ ਦੇਣਾ। ਸਾਥ ਤਾਂ ਦੇਣਾ ਉਸ ਵਾਹਿਗੁਰੂ ਦੇ ਨਾਮ ਨੇ, ਉਸ ਨਾਮ ਦੇ ਨਾਲ ਨਹੀਂ ਇਹ ਜੁੜਦਾ। ਤ੍ਰਿਸ਼ਨ ਨਾ ਬੂਝੈ ਕਰਤ ਕਲੋਲਾ, ਊਣੀ ਆਸ ਮਿਥਿਆ ਸਭ ਬੋਲਾ। ਕਰਤ ਕਲੋਲਾ, ਕਲੋਲ ਕਰਨੇ, ਮੌਜ ਮੇਲੇ ਕਰਨੇ, ਮਸਤੀਆਂ ਕਰਨੀਆਂ। ਇਹਨਾਂ ਮਸਤੀਆਂ ਦੇ ਵਿੱਚ ਰਹਿ ਕੇ ਤ੍ਰਿਸ਼ਨ ਨਾ ਬੂਝੈ, ਜੋ ਤ੍ਰਿਸ਼ਨਾ ਕਦੀ ਵੀ ਖਤਮ ਨਹੀਂ ਹੁੰਦੀ। ਇਹ ਮੌਜ ਮੇਲੇ ਕਰਦਾ ਹੈ, ਮਸਤੀਆਂ ਕਰਦਾ ਹੈ, ਪਰ ਅੰਦਰਲੀ ਤ੍ਰਿਸ਼ਨਾ ਜੋ ਹੈ ਉਹ ਕਦੀ ਵੀ ਖਤਮ ਨਹੀਂ ਹੁੰਦੀ, ਕਿਉਂਕਿ ਤ੍ਰਿਸ਼ਨਾ ਤਾਂ ਬੁਝਣੀ ਹੈ ਉਸ ਵਾਹਿਗੁਰੂ ਦੇ ਨਾਮ ਦੇ ਨਾਲ। ਤ੍ਰਿਸ਼ਨਾ ਬੂਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਮਹਾ ਸੰਤੋਖ ਹੋਵੈ ਗੁਰ ਬਚਨੀ, ਗੁਰੂ ਦੇ ਉਪਦੇਸ਼ ਉੱਤੇ ਤੁਰ ਕੇ, ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਅੰਦਰ ਸੰਤੋਖ ਪੈਦਾ ਹੋਣਾ ਹੈ, ਮਹਾ ਸੰਤੋਖ, ਅਤੇ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਅਤੇ ਉਸ ਵਾਹਿਗੁਰੂ ਦੇ ਨਾਲ ਪੂਰਨ ਧਿਆਨ, ਪੂਰਨ ਧਿਆਨ ਉਸ ਵਾਹਿਗੁਰੂ ਦੇ ਨਾਲ ਲੱਗ ਜਾਂਦਾ ਹੈ, ਜਦੋਂ ਕਿ ਇਹ ਜੀਵ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਦਾ ਹੈ। ਨਾਮ ਦੇ ਨਾਲ ਜੁੜ ਕੇ ਹੀ ਇਹ ਤ੍ਰਿਸ਼ਨਾ ਜੋ ਹੈ ਖਤਮ ਹੁੰਦੀ ਹੈ। ਊਣੀ ਆਸ ਮਿਥਿਆ ਸਭ ਬੋਲਾ।
ਊਣੀ ਆਸ, ਇਸ ਜੀਵ ਦੀਆਂ ਆਸਾਂ ਜੋ ਹਨ ਸਦਾ ਹੀ ਊਣੀਆਂ ਹੀ ਰਹਿੰਦੀਆਂ ਹਨ। ਕਦੇ ਵੀ ਇਹ ਨਹੀਂ ਹੁੰਦਾ ਕਿ ਆਸਾਂ ਸਾਰੀਆਂ ਮਿਲ ਗਈਆਂ, ਆਸਾਂ ਸਾਰੀਆਂ ਪੂਰੀਆਂ ਹੋ ਗਈਆਂ। ਇੱਕ ਆਸ ਪੂਰੀ ਹੁੰਦੀ ਹੈ, ਹੋਰ ਆਸ ਖੜੀ ਹੋ ਜਾਂਦੀ ਹੈ। ਕਦੀ ਵੀ ਆਸ ਜੋ ਹੈ, ਇਹ ਆਸਾਂ ਖਤਮ ਨਹੀਂ ਹੁੰਦੀਆਂ। ਇਸੇ ਕਰਕੇ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਊਣੀ ਆਸ, ਕਿ ਆਸ ਸਦਾ ਹੀ ਊਣੀ ਹੀ ਰਹਿੰਦੀ ਹੈ। ਮਿਥਿਆ ਸਭ ਬੋਲਾ, ਅਤੇ ਸਾਰੇ ਬੋਲ ਜੋ ਹਨ ਉਹ ਇਸ ਨਾਸਵੰਤ ਪਦਾਰਥਾਂ ਦੇ ਪ੍ਰਾਪਤ ਕਰਨ ਲਈ ਹੀ ਹਨ। ਸਭ ਕੁਝ ਇਹ ਜੀਵ ਇਸ ਨਾਸਵੰਤ ਪਦਾਰਥਾਂ ਨੂੰ ਪ੍ਰਾਪਤ ਕਰਨ ਲਈ ਹੀ ਲੱਗਾ ਹੋਇਆ ਹੈ, ਕਿਉਂਕਿ ਸਤਿਗੁਰੂ ਬਾਣੀ ਦੇ ਵਿੱਚ ਉਪਦੇਸ਼ ਕਰਦੇ ਹਨ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਦੇਖੈ ਦੇਖੈ ਸੁਣੈ ਬੋਲੇ, ਇਹ ਮਾਇਆ ਨੂੰ ਹੀ ਹਰ ਪਾਸੇ ਦੇਖਦਾ ਹੈ ਕਿ ਕਿੱਥੋਂ ਮਾਇਆ ਮੈਨੂੰ ਮਿਲ ਜਾਵੇ। ਸੁਣੈ ਅਤੇ ਮਾਇਆ ਦੀ ਹੀ ਸਦਾ ਗੱਲਾਂ ਕਰਦਾ ਹੈ, ਮਾਇਆ ਦੀ ਗੱਲਾਂ ਨੂੰ ਹੀ ਸੁਣਦਾ ਹੈ। ਬੋਲੇ ਅਤੇ ਮਾਇਆ ਦੀਆਂ ਗੱਲਾਂ ਨੂੰ ਹੀ ਸਦਾ ਕਰਦਾ ਹੈ। ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ, ਅਤੇ ਮਾਇਆ ਦੇ ਕਾਰਨ ਹੀ ਸਭ ਪਾਸੇ ਦੌੜਦਾ ਫਿਰਦਾ ਹੈ, ਇਸ ਮਾਇਆ ਨੂੰ ਪ੍ਰਾਪਤ ਕਰਨ ਦੇ ਲਈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਇਹ ਮਾਟੀ ਦਾ ਪੁੱਤਰਾ ਜੋ ਹੈ, ਇਹ ਨਾਸ਼ਵੰਤ ਸਰੀਰ ਜੋ ਹੈ, ਕਿਸ ਤਰ੍ਹਾਂ ਮਾਇਆ ਦੇ ਪਿੱਛੇ ਦੌੜਿਆ ਫਿਰਦਾ ਹੈ। ਤੋ ਇੱਥੇ ਵੀ ਸਤਿਗੁਰੂ ਸਾਨੂੰ ਉਪਦੇਸ਼ ਕਰਦੇ ਹਨ ਕਿ ਊਣੀ ਆਸ, ਸਦਾ ਹੀ ਇਸ ਦੀਆਂ ਆਸਾਂ ਜੋ ਊਣੀਆਂ ਹੀ ਰਹਿੰਦੀਆਂ ਹਨ। ਮਿਥਿਆ ਸਭ ਬੋਲਾ, ਤੇ ਜੋ ਵੀ ਬੋਲਦਾ ਹੈ ਸਿਰਫ ਇਸ ਨਾਸਵੰਤ ਪਦਾਰਥਾਂ ਨੂੰ ਇਕੱਠੇ ਕਰਨ ਲਈ। ਆਵਤ ਅਕੇਲਾ ਜਾਤ ਅਕੇਲਾ, ਹਮ ਤੁਮ ਸੰਗ ਝੂਠੇ ਸਭ ਬੋਲਾ।
ਕੋਈ ਵੀ ਕਿਸੇ ਦਾ ਸਾਥ ਦੇਣ ਵਾਲਾ ਨਹੀਂ ਹੈ। ਆਵਤ ਅਕੇਲਾ, ਇਹ ਇਕੱਲਾ ਹੀ ਆਇਆ ਇਸ ਸੰਸਾਰ ਦੇ ਵਿੱਚ। ਜਾਤ ਅਕੇਲਾ, ਅਤੇ ਜਾਣਾ ਵੀ ਇਕੱਲੇ ਨੇ ਹੀ ਹੈ, ਕਿਸੇ ਨੇ ਨਾਲ ਨਹੀਂ ਜਾਣਾ। ਹਮ ਤੁਮ ਸੰਗ ਝੂਠੇ ਸਭ ਬੋਲਾ। ਹਮ ਤੁਮ ਸੰਗ, ਕਿ ਇਹ ਸੰਸਾਰੀ ਲੋਕ ਜੋ ਹਨ, ਇਸ ਸੰਸਾਰ ਵਾਲੇ ਸਾਰੇ ਇਹਨਾਂ ਦੇ ਸਾਥ ਦੇਣਗੇ ਜਾਣ ਲੱਗਿਆਂ? ਇਹ ਸਭ ਜਿਹੜੇ ਬੋਲ ਹਨ, ਝੂਠੇ ਹਨ। ਹਮ ਤੁਮ ਸੰਗ ਝੂਠੇ ਸਭ ਬੋਲਾ, ਪਾਏ ਠਗੌਰੀ ਆਪ ਭੁਲਾਇਓ। ਇਹ ਉਸ ਵਾਹਿਗੁਰੂ ਨੇ ਹੀ ਮਾਇਆ ਦੀ ਠਗੌਰੀ, ਠੱਗ ਬੂਟੀ ਪਾ ਕੇ ਇਸ ਸੰਸਾਰ ਦੇ ਜੀਵਾਂ ਨੂੰ ਹੀ ਕੁਰਾਹੇ ਪਾਇਆ ਹੋਇਆ, ਭੁਲਾਇਆ ਹੋਇਆ ਹੈ। ਨਾਨਕ ਕਿਰਤ ਨਾ ਜਾਏ ਮਿਟਾਇਓ। ਨਾਨਕ, ਹੇ ਨਾਨਕ, ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਕਿਰਤ ਨਾ ਜਾਏ ਮਿਟਾਇਓ। ਕਿਰਤ ਜੋ ਪਿਛਲੇ ਸੰਸਕਾਰ ਇਕੱਠੇ ਕੀਤੇ ਹੋਏ ਹਨ, ਜੋ ਕਰਮ ਕਰ ਕਰਕੇ, ਕੋਈ ਦੁਕ੍ਰਿਤ ਕਰਮ, ਸੁਕ੍ਰਿਤ ਕਰਮ ਕਰ ਕਰਕੇ ਜੋ ਸੰਸਕਾਰ ਅੰਦਰ ਬਣੇ ਹੋਏ ਹਨ, ਉਹ ਕਿਰਤ। ਇਹ ਕਿਰਤ ਕਿਸ ਤਰ੍ਹਾਂ ਮਿਟਦੀ ਨਹੀਂ ਹੈ। ਜੋ ਦੁਕ੍ਰਿਤ, ਸੁਕ੍ਰਿਤ, ਕੋਈ ਪਾਪ ਪੁੰਨ ਸਭ ਕੁਝ ਕੀਤੇ ਹੋਏ ਹਨ, ਉਹਨਾਂ ਨੂੰ ਮਿਟਾਇਆ ਨਹੀਂ ਜਾ ਸਕਦਾ। ਇਹ ਆਪਣੇ ਹੀ ਕੀਤੇ ਹੋਏ ਹਨ ਤੇ ਆਪੇ ਹੀ ਸਹਿਣੇ ਪੈਂਦੇ ਹਨ। ਇਸ ਕਰਕੇ ਭਗਤ ਤਰਲੋਚਨ ਜੀ ਆਪਣੀ ਬਾਣੀ ਦੇ ਵਿੱਚ ਉਪਦੇਸ਼ ਕਰਦੇ ਹਨ ਕਿ ਤੂੰ ਨਾਰਾਇਣ ਨੂੰ ਕਿਉਂ ਨਿੰਦਦੀ ਹੈ? ਹੇ ਜੀਵ, ਹੇ ਜਿੰਦੇ ਮੇਰੀਏ, ਤੂੰ ਉਸ ਨਾਰਾਇਣ ਨੂੰ ਜਦੋਂ ਕੋਈ ਦੁੱਖ ਆਉਂਦਾ ਹੈ ਤੇ ਕਿਉਂ ਨਿੰਦੀ ਹੈ? ਇਹ ਤਾਂ ਤੇਰੇ ਆਪਣੇ ਕੀਤੇ ਹੋਏ ਹੀ ਕਰਮ ਹਨ ਜਿਹੜੇ ਅੱਗੇ ਆ ਰਹੇ ਹਨ। ਨਾਰਾਇਣ ਨਿੰਦਸ, ਨਾਰਾਇਣ ਨਿੰਦਸ ਕਾਏ, ਭੂਲੀ ਗਵਾਰੀ। ਹੇ ਭੂਲੀ ਹੋਈ ਜਿੰਦੇ, ਹੇ ਗਵਾਰੀ ਜਿੰਦੇ, ਉਸ ਨਾਰਾਇਣ ਨੂੰ ਕਿਉਂ ਨਿੰਦਦੀ ਹੈ? ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ। ਇਹ ਪਾਪ ਪੁੰਨ ਤਾਂ ਤੇਰੇ ਕੀਤੇ ਹੋਏ ਹਨ, ਜੋ ਕੁਛ ਕੀਤਾ ਹੈ ਉਸ ਦੇ ਕਾਰਨ ਹੀ ਤੈਨੂੰ ਦੁੱਖ ਅਤੇ ਸੁੱਖ ਮਿਲ ਰਿਹਾ ਹੈ। ਪਰ ਇਹ ਕੀਤੇ ਹੋਏ ਕਰਮ, ਸਤਿਗੁਰੂ ਜੀ ਕਹਿੰਦੇ ਹਨ, ਮਿਟ ਜਾਂਦੇ ਹਨ। ਇਹ ਮਨੁੱਖ ਆਪ ਨਹੀਂ ਮਿਟਾ ਸਕਦਾ, ਇਹ ਮਨੁੱਖ ਦੇ ਵੱਸ ਦੇ ਵਿੱਚ ਨਹੀਂ ਹੈ। ਕੋਈ ਜੀਵ ਆਪਣੇ ਆਪ ਇਹਨਾਂ ਨੂੰ ਖਤਮ ਨਹੀਂ ਕਰ ਸਕਦਾ। ਖਤਮ ਕਰ ਸਕਦਾ ਹੈ ਇੱਕ ਵਾਹਿਗੁਰੂ ਦਾ ਨਾਮ। ਇਸੇ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹਨ, ਲੋਕਾ ਮਤ ਕੋ ਫੱਕੜ ਪਾਏ। ਹੇ ਲੋਕੋ, ਇਸ ਗੱਲ ਨੂੰ ਕੋਈ ਫੱਕੜ ਨਾ ਸਮਝਣਾ, ਮਖੌਲ ਨਾ ਸਮਝਣਾ। ਲੋਕਾ ਮਤ ਕੋ ਫੱਕੜ ਪਾਏ, ਲੱਖ ਮੜਿਆਂ ਕਰ ਇਕੱਠੇ, ਏਕ ਰਤੀ ਲੈ ਭਾਏ। ਲੱਖਾਂ ਹੀ ਲੱਖਾਂ ਮਣ ਲੱਕੜੀ ਨੂੰ ਇਕੱਠਾ ਕਰ ਲਿਆ ਜਾਵੇ, ਲੱਖ ਮੜਿਆਂ ਕਰ ਇਕੱਠੇ, ਏਕ ਰਤੀ ਲੈ ਭਾਏ, ਇੱਕ ਰੱਤੀ ਭਰ ਅੱਗ ਉਸ ਤੇ ਉਹਨਾਂ ਨੂੰ ਛੁਆ ਦਿੱਤੀ ਜਾਵੇ ਤਾਂ ਉਹ ਸਾਰੇ ਹੀ ਸੜ ਕੇ ਸੁਆਹ ਹੋ ਜਾਂਦੇ ਹਨ। ਇਸੇ ਤਰ੍ਹਾਂ ਇਹ ਜੋ ਕੀਤੇ ਹੋਏ ਕਰਮ ਹਨ, ਇਹ ਮਨੁੱਖ ਆਪ ਨਹੀਂ ਖਤਮ ਕਰ ਸਕਦਾ, ਇਸ ਨੂੰ ਭੁਗਤਣੇ ਪੈਂਦੇ ਹਨ। ਪਰ ਜੇ ਇਹ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇ, ਉਸ ਵਾਹਿਗੁਰੂ ਦੇ ਨਾਮ ਦਾ ਇੱਕ ਕਿਣਕਾ ਹੀ ਇਹ ਸਾਰੇ ਹੋਏ ਜਨਮਾਂ ਜਨਮਾਂ ਦੇ ਜੋ ਕਿਰਤ ਹਨ, ਜੋ ਕਰਮ ਹਨ, ਜੋ ਸੰਸਕਾਰ ਹਨ, ਉਹਨਾਂ ਨੂੰ ਖਤਮ ਕਰ ਦਿੰਦਾ ਹੈ ਅਤੇ ਉਸ ਵਾਹਿਗੁਰੂ ਦੇ ਨਾਲ ਮਿਲਾਪ ਹੋ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।